ਚੰਡੀਗਡ਼੍ਹ ਦੇ ਸੈਕਟਰ ਬਿਆਲੀ ਦੀ ਮਾਰਕੀਟ ਵਿੱਚ ਇੱਕ ਸ਼ਖਸ ਦਾ ਤੇਜ਼ਧਾਰ ਹਥਿਆਰ ਨਾਲ ਕਤਲ ਕਰ ਦਿੱਤਾ ਗਿਆ। ਮ੍ਰਿਤਕ ਆਦਮੀ ਢਾਬਾ ਚਲਾਉਂਦਾ ਸੀ। ਵਧੇਰੇ ਜਾਣਕਾਰੀ ਦੇ ਰਹੇ ਨੇ ਸਾਡੇ ਪੱਤਰਕਾਰ ਨਪਿੰਦਰ ਸਿੰਘ ਬਰਾੜ। ਨਪਿੰਦਰ, ਕੀ ਜਾਣਕਾਰੀ ਹੈ?
ਨਵਦੀਪ, ਮਹੀਪਾਲ ਨਾਮੀ ਢਾਬਾ ਮਾਲਕ ਦਾ ਜਿਹੜਾ ਕਤਲ ਕੀਤਾ ਗਿਆ, ਰਾਤ ਦੇਰ ਰਾਤ ਇਹ ਕਤਲ ਹੋਇਆ ਦੱਸਿਆ ਜਾ ਰਿਹਾ, ਔਰ ਇਲਜ਼ਾਮ ਹਨ ਕਿ ਮਹੀਪਾਲ ਦੇ ਕੋਲ ਕੰਮ ਕਰਨ ਵਾਲੇ ਵਿਜੇ ਨਾਮੀ ਨੌਕਰ ਨੇ ਇਹ ਕਤਲ ਕੀਤਾ, ਕਿਉਂਕਿ ਰਾਤ ਦੇ ਵਕਤ ਇਹਨਾਂ ਦੋਵਾਂ ਦੇ ਵਿੱਚ ਝਗੜਾ ਹੋਇਆ ਸੀ, ਦੋਨਾਂ ਦੇ ਸ਼ਰਾਬ ਪੀਤੀ ਹੋਈ ਸੀ ਔਰ ਉਸ ਵੇਲੇ ਮਹੀਪਾਲ ਦਾ ਲੜਕਾ ਈਸ਼ਵਰ ਉੱਥੇ ਮੌਜੂਦ ਸੀ। ਉਹਦੇ ਮੁਤਾਬਕ ਦੋਨਾਂ ਦੇ ਵਿੱਚ ਝਗੜਾ ਹੋਇਆ ਸੀ, ਪਰ ਉਸਨੇ ਕਿਸੇ ਤਰ੍ਹਾਂ ਦੋਨਾਂ ਨੂੰ ਸਮਝਾ ਕੇ, ਕਿਉਂਕਿ ਢਾਬੇ ਦੇ ਬਿਲਕੁਲ ਨਾਲ ਪਾਵਰ ਹਾਊਸ ਤੇ ਬਿਲਡਿੰਗ ਦੇ ਵਿੱਚ ਉਹ ਰਹਿੰਦੇ ਸੀ, ਉੱਥੇ ਉਹਨਾਂ ਨੂੰ ਲਿਟਾ ਦਿੱਤਾ। ਪਰ ਜਦ ਸਵੇਰੇ ਆ ਕੇ ਈਸ਼ਵਰ ਨੇ ਦੇਖਿਆ ਤਾਂ ਮਹੀਪਾਲ ਦਾ ਕਤਲ ਕੀਤਾ ਹੋਇਆ ਸੀ, ਤੇਜ਼ਧਾਰ ਹਥਿਆਰ ਨਾਲ ਉਸਦੀ ਗਰਦਨ ਤੇ ਵਾਰ ਕੀਤਾ ਹੋਇਆ ਸੀ ਔਰ ਵਿਜੇ ਜਿਹੜਾ ਨੌਕਰ ਹੈ ਉਹ ਮੌਕੇ ਤੋਂ ਫਰਾਰ ਸੀ। ਪਰੰਤੂ ਉਸਨੇ ਪੁਲਿਸ ਨੂੰ ਜਾਣਕਾਰੀ ਦਿੱਤੀ ਤਾਂ ਪੁਲਿਸ ਨੇ ਮੌਕੇ ਤੇ ਆ ਕੇ ਜਿਹੜੀ ਜਾਂਚ ਕੀਤੀ ਹੈ, ਹੁਣ ਦੇ ਮੁਤਾਬਕ ਪਤਾ ਲੱਗਿਆ ਹੈ ਕਿ ਵਿਜੇ ਕਤਲ ਨੂੰ ਅੰਜਾਮ ਦੇਣ ਤੋਂ ਬਾਅਦ ਮੌਕੇ ਤੋਂ ਫਰਾਰ ਹੈ, ਉਸਦੀ ਭਾਲ ਕੀਤੀ ਜਾ ਰਹੀ ਹੈ ਔਰ ਫਿਲਹਾਲ ਤਫਤੀਸ਼ ਕੀਤੀ ਜਾ ਰਹੀ ਹੈ। ਪੁਲਿਸ ਦੇ ਮੁਤਾਬਕ ਦੋਨੋਂ ਅਸਾਮ ਦੇ ਡਿਬਰੂਗੜ੍ਹ ਜ਼ਿਲ੍ਹੇ ਨਾਲ ਸੰਬੰਧਿਤ ਸੀ, ਪਿੰਡ ਖਰਜਾਂ ਦੇ ਰਹਿਣ ਵਾਲੇ ਸਨ ਦੋਨੋਂ, ਔਰ ਮਹੀਪਾਲ ਕੁਝ ਦਿਨ ਪਹਿਲਾਂ ਹੀ ਵਿਜੇ ਨੂੰ ਆਪਣੇ ਕੋਲ ਕੰਮ ਕਰਨ ਦੇ ਲਈ ਚੰਡੀਗੜ੍ਹ ਲੈ ਕੇ ਆਇਆ ਸੀ। ਫਿਲਹਾਲ ਪੁਲਿਸ ਦੀ ਜਾਂਚ ਜਾਰੀ ਹੈ ਔਰ ਵਿਜੇ ਦੀ ਭਾਲ ਦੇ ਵਿੱਚ ਜਿਹੜੀ ਉਹ ਭੇਜੀ ਗਈ ਹੈ। ਨਵਦੀਪ।
ਜੀ ਧੰਨਵਾਦ ਨਪਿੰਦਰ ਇਹ ਸਾਰੀ ਜਾਣਕਾਰੀ ਦੇ ਲਈ।